ਧੁੰਦ ਦੇ ਕਾਰਨ ਸਮਾਣਾ ਪਾਤੜਾਂ ਸੜਕ ਤੇ ਪਿੰਡ ਸ਼ਾਹਪੁਰ ਦੇ ਨੇੜੇ ਸਮਾਣਾ ਤੋਂ ਜਾ ਰਹੇ ਦੋ ਐਡਵੋਕੇਟ, ਇੱਕ ਸੀਨੀਅਰ ਐਡਵੋਕੇਟ ਅਤੇ ਇੱਕ ਉਹਨਾਂ ਦੇ ਜੂਨੀਅਰ ਐਡਵੋਕੇਟ ਸੀ, ਉਹਨਾਂ ਦੀ ਕਾਰ ਹਾਦਸਾਗ੍ਰਸਤ ਹੋਈ ਹੈ, ਜਿਸ ਦੇ ਵਿੱਚ ਸੀਨੀਅਰ ਵਕੀਲ ਰਜਵੰਤ ਸਿੰਘ ਦੀ ਹਾਦਸੇ ਵਾਲੀ ਥਾਂ ਤੇ ਹੀ ਮੌਤ ਹੋ ਗਈ ਹੈ ਅਤੇ ਉਹਨਾਂ ਦੇ ਨਾਲ ਜਿਹੜਾ ਨੌਜਵਾਨ ਐਡਵੋਕੇਟ ਸੀ, ਉਹ ਵੀ ਜ਼ਖਮੀ ਹੋਇਆ ਹੈ। ਉਹਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕੀਤਾ ਗਿਆ ਹੈ। ਇਸ ਦੇ ਬਾਰੇ ਜਾਣਕਾਰੀ ਸਿਵਲ ਹਸਪੀਟਲ ਕੇ ਐਮਰਜੈਂਸੀ ਵਿੱਚ ਤੈਨਾਤ ਡਾਕਟਰ ਡਾਕਟਰ ਨਾਗਪਾਲ ਵੱਲੋਂ ਦਿੱਤੀ ਗਈ ਅਤੇ ਸਮਾਣਾ ਬਾਰ ਦੇ ਪ੍ਰਧਾਨ ਕਰਮਜੀਤ ਸਿੰਘ ਵੱਲੋਂ ਇਸ ਬਾਰੇ ਦੱਸਿਆ ਗਿਆ ਕਿ ਸਮਾਣਾ ਤੋਂ ਦੋਨੋਂ ਵਕੀਲ ਜਾ ਰਹੇ ਸੀ ਤੇ ਰਜਵੰਤ ਸਿੰਘ ਸ਼ੁਤਰਾਣਾ ਦੇ ਰਹਿਣ ਵਾਲੇ ਸੀ। ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ।
ਰਜਵੰਤ ਸਿੰਘ ਸਾਡੇ ਸੀਨੀਅਰ ਐਡਵੋਕੇਟ ਨੇ, ਰਜਵੰਤ ਸਿੰਘ ਵਿਰਕ। ਇਹ ਜਿਹੜੇ ਨੇ ਸਮਾਣੇ ਤੋਂ ਕੋਰਟ ਤੋਂ ਵਿੱਚ ਕੋਰਟ ਚੋਂ ਕੰਮ ਕਰਕੇ ਆਪਣੇ ਘਰ, ਜਿਹੜਾ ਇਹਨਾਂ ਦਾ ਘਰ ਹੈ ਸ਼ੁਤਰਾਣਾ ਸੀ, ਉੱਥੇ ਜਾ ਰਹੇ ਸੀ। ਰਸਤੇ ਜਾਂਦੇ ਕੋਈ ਅਚਾਨਕ ਕਿਸੇ ਬੈਲੈਂਸ ਉਹ ਹੋਣ ਨਾਲ ਇਹਨਾਂ ਨੂੰ ਕਿਸੇ ਐਕਸੀਡੈਂਟ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ 'ਚ ਇਹਦੀ ਡੈਥ ਹੋ ਗਈ ਹੈ।
ਨਾਲ ਵੀ ਮੁੰਡਾ ਇੱਕ ਹੋਰ ਵੀ ਕੋਈ
ਹਾਂ, ਇੱਕ ਨਾਲ ਇਹਨਾਂ ਦੇ ਇਹਨਾਂ ਦਾ ਜੂਨੀਅਰ ਸੀ ਗਗਨਦੀਪ ਕੁਮਾਰ, ਉਹ ਉਹਨਾਂ ਦੇ ਵੀ ਸੱਟਾਂ ਕਾਫੀ ਵੱਜੀਆਂ ਨੇ, ਪਰ ਉਹ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਪਟਿਆਲੇ ਨੂੰ।
ਉਹ ਠੀਕ ਹੈ? ਇੱਕੋ ਇੱਕੋ ਕਾਰ 'ਚ ਸੀ ਦੋਨੋਂ?
ਇੱਕੋ ਕਾਰ 'ਚ ਸੀ। ਹਾਦਸਾ ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਇਹ ਮੰਨ ਕੇ ਚਲੋ ਵੀ ਪੰਜ ਕੁ ਸਵਾ ਪੰਜ ਵਜੇ ਦਾ।
ਕਾਰਨ ਆਪਾਂ ਸੜਕ
ਫੋਗ ਇਹਦਾ ਕਾਰਨ ਜਿਹੜੀ ਹੈ, ਇਸੀ ਫੋਗ ਹੀ ਇਹਦਾ ਕਾਰਨ ਬਣੀ ਹੈ, ਕਿਉਂਕਿ ਦੇਖਣ ਦੀ ਵਿਜੀਬਿਲਟੀ ਬਿਲਕੁਲ ਖਤਮ ਹੋਈ ਹੋਈ ਹੈ। ਇਸ ਕਰਕੇ ਇਹੀ ਇਹੀ ਕਾਰਨ ਬਣਿਆ ਵੀ ਜਿਹੜਾ ਐਕਸੀਡੈਂਟ।
ਦੋ ਪੇਸ਼ੈਂਟ ਸੀਗੇ ਜੀ, ਅ, ਸਮਾਣਾ I think advocate ਹੈਗੇ ਆ ਦੋਨੋਂ। ਇੱਕ ਗਗਨਦੀਪ ਸਿੰਘ ਹੈ, twenty three year old, son of Rajinder Kumar. ਇਹ ਇਹਨਾਂ ਦੇ ਥੋੜੀ ਇੰਜਰੀਜ਼ ਹੈਗੀਆਂ ਤੇ ਇਹਨਾਂ ਨੂੰ ਰਜਿੰਦਰਾ ਭੇਜ ਰਹੇ ਹਾਂ ਜੀ ਹਸਪੀਟਲ। ਇੱਕ ਰਾਜਵੰਤ ਸਿੰਘ ਹੈ, ਉਹ ਬਰੋਡ ਡੈਡ ਹੈਗੀ ਹੈ ਜੀ।
ਉਹਨਾਂ ਦੀ ਏਜ ਕਿੰਨੀ ਅਬਾਊਟ?
ਉਹ- ਉਹਨਾਂ ਦੀ ਡਿਟੇਲਸ ਹਾਲੇ ਵੇਟਡ ਹੈ, ਰਿਲੇਟਿਵਸ ਆ ਰਹੇ ਹੈ ਜੀ।
ਉਹ ਬਰੋਡਡ ਹੈ ਇੱਥੇ ਆਪਣੇ?
ਬਰੋਡ ਡੈਡ ਹੈ ਜੀ।
ਪੀਆਈ ਭੇਜੋਗੇ?
ਹਾਂਜੀ, ਬਿਲਕੁਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.